ਓਹੋ ਹੋ ਨੀ ਸ਼ੁਦੈਣੇ ਪਾਗਲੇ, ਐ ਕਦਮੀ ਤੋੜਨੀ ਆਈ ਜਦੋਂ ਘਰ ਹੀ ਵਕਤ ਪਾਇਆ ਇਹਨੇ, ਇਹ ਕਰਦੀ ਵੀ ਹੈ। ਚਲੋ ਤੇ ਕੰਮ ਕਰ, ਵੇਲੜ ਜਿਹੀ ਨਾ ਹੋਵੇ ਤੇ ਹੈਂ, ਸਾਰੀਆਂ ਕੁਰਸੀਆਂ ਸੁੱਟੀ ਜਾਂਦੀ ਪਾਗਲ ਬੇਵਕੂਫ ਜਿਹੀ, ਨਾ ਇਹਨੂੰ ਬਹਿਣ ਦੀ ਅਕਲ ਨਾ ਖਲੋਣ ਦੀ ਅਕਲ, ਵਗਾ ਵਗਾ ਕੁਰਸੀਆਂ ਮਾਰੀ ਜਾਂਦੀ ਪਈ ਹੈ।
ਕੁਰਸੀਆਂ ਦੀ ਤਾਂ ਗੱਲ ਛੱਡੋ, ਬਾਹਰ ਵੇਖਿਆ ਜੇ ਕੀ ਹੋਇਆ ਵਾ?
ਅਕਲ ਕੀ ਹੋਇਆ ਕੀ ਬਾਹਰ?
ਉਹ ਜਿਹੜੀ ਸ਼ਦੈਣ ਜੀ ਲੈਂਦੀ ਨਾ ਆਪਣੇ ਘਰ, ਉਹ ਸ਼ਦੈਣ ਨਹੀਂ ਮਹਾ ਸ਼ਦੈਣ, ਸਾਨੂੰ ਵੀ ਸਾਰਿਆਂ ਨੂੰ ਸ਼ਦੈਣ ਕਰ ਦੇਣਾ ਉਹਨੇ।
ਕੀ ਕੀਤਾ ਕੀ ਸੂ?
ਕੀਤਾ ਕੀ ਤੁਹਾਨੂੰ ਨਹੀਂ ਪਤਾ ਲੱਗਦਾ? ਕੱਲ ਮੇਰੇ ਵਾਲ ਪੁੱਟ ਛੱਡੇ ਆ। ਹੈ ਤੁਹਾਡਾ ਜਿਹੜਾ ਕੀਤਾ ਤੁਸੀਂ ਨਾਲ ਮੇਰਾ ਵੀ ਕਰਵਾ ਛੱਡਿਆ ਜੇ।
ਕੱਲ ਮੇਰੇ ਵੀ ਬੇੜਾ ਗਰਕ ਕੀਤਾ ਇਹਨੇ, ਬਾਹਰ ਸਬਜ਼ੀਆਂ ਛਿੱਲੜ ਚੁੱਕ ਕੇ ਮੇਰੇ ਸਾਰੇ ਸਿਰ ਚ ਪਾਤੇ। ਐਡੀ ਪਾਗਲ, ਐਡੀ ਪਾਗਲ ਕੁੜੀ ਆ।
ਤੇ ਹੁਣ ਕੀ ਕੀਤਾ ਜੇ ਉਹਨੇ?
ਹਾਂ
ਗੱਡੀ ਦੇ ਸਕਰੈਚ ਪਾਤੇ ਜੇ ਸਾਰੇ ਬਾਹਰ।
ਹਾਂ, ਗੋਲਡੀ ਨੂੰ ਗੱਡੀਆਂ ਨਾਲ ਕਿੰਨਾ ਕੁ ਪਿਆਰ ਆ, ਇਹਨੇ ਪਾਗਲ ਨੇ ਨਾ ਤੇ ਸਾਰੀਆਂ ਗੱਡੀਆਂ ਹੀ ਖਰਾਬ ਕਰ ਦੇਗੀ ਇਹਦਾ ਮਤਲਬ।
ਉਹ ਤੇ ਕਰੇਗੀ ਉਹ।
ਹਾਂ, ਇਹ ਸਾਰਾ ਇਸੇ ਕਰਕੇ ਹੋਇਆ ਈ, ਮਾਤਾ ਕਰਕੇ। ਨਹੀਂ ਤੈਨੂੰ ਨਹੀਂ ਪਤਾ ਲੱਗਾ ਲਿਆਉਣ ਲੱਗਿਆ ਕਿ ਕਿਹੜੀ ਮੈਂ ਪਾਗਲ ਨੂੰ ਘਰ ਚੁੱਕੀ ਲਈ ਜਾਂਦੀ ਆ।
ਉਹ ਮੈਂ ਤਾਂ ਜਸਵੀਰ ਨੂੰ ਬੜਾ ਕਹਿਣ ਡਈ ਸਾਂ ਕਿ ਇਹਨੂੰ ਨਾ ਲੈ ਕੇ ਚੱਲੀਏ, ਪਰ ਨਹੀਂ, ਜਸਵੀਰ ਕਹਿੰਦੀ ਨਹੀਂ ਚੱਲ ਲੈ ਜਾਂਦੇ ਹਾਂ, ਕੋਈ ਨਹੀਂ, ਧੀ ਧਿਆਣੀ ਹੈਗੀ ਹੈ। ਮੇਰੀ ਉੱਥੇ ਕੋਈ ਪੇਸ਼ ਨਹੀਂ ਸੀ ਉਹ ਜਾਂਦੀ।
ਨਾ ਧੀ ਧਿਆਣੀ ਤੇ ਵੇਖ ਲਓ, ਘਰ ਦਾ ਨੁਕਸਾਨ ਕਰਾ ਲਓ, ਹੁਣ ਲੱਖਾਂ ਰੁਪਏ ਲਾਈ ਜਾਓ ਇਹਦੇ ਤੇ, ਕਦੀ ਉਹ ਚੀਜ਼ ਠੀਕ ਕਰਾਓ ਤੇ ਕਦੀ ਉਹ ਚੀਜ਼ ਠੀਕ ਕਰਾਓ।
ਆਹੋ, ਪਰ ਮੈਂ ਦੱਸ ਹੁਣ ਕੀ ਕਰਾਂ? ਮੈਂ ਤੈਨੂੰ ਕਹਿਣ ਡਈ ਸਾਂ ਉਦੋਂ, ਪਰ ਇਹਨੇ ਮੇਰੀ ਇੱਕ ਵੀ ਨਹੀਂ ਮੇਰੀ ਉੱਥੇ ਮੰਨੀ ਆ।
ਝਾਈ ਓਦਾਂ ਤੂੰ ਕੰਨੀ ਤੇਰੀ ਇੱਕ ਨਹੀਂ ਸੁਣੀ, ਤੇ ਜਦੋਂ ਤੇਰੇ ਰਿਸ਼ਤੇਦਾਰ ਦਾ ਵਿਆਹ ਹੁੰਦਾ ਉਦੋਂ ਤੂੰ ਵਿਛ ਕੇ ਬਹਿ ਜਾਂਦੀ ਆ।
ਆਹ
ਮੈਨੂੰ ਇਹ ਵੀ
ਹਰ ਜਗ੍ਹਾ ਤੇ ਅੜ ਕੇ ਬਹਿ ਜਾਂਦੀ ਆ, ਇੰਨਾ ਸਗਨ ਪਾਣਾ, ਇੰਨਾ ਸਗਨ ਪਾ, ਕੁੜੀਆਂ ਨੇ ਪੇਕੇ ਜਾਣਾ ਤਾਂ ਸਿਆਪਾ ਤੂੰ ਪਾ ਕੇ ਬਹਿ ਜਾਂਦੀ ਆ, ਇਹ ਨਹੀਂ ਜਾਣਾ, ਇਹ ਲੈ ਜਾਣਾ, ਇਹ ਨਹੀਂ ਕਰਨਾ, ਹਰ ਜਗ੍ਹਾ ਤੇਰੀ ਚੱਲਦੀ ਤੇ ਇੱਥੇ ਨਹੀਂ ਚੱਲਦੀ ਤੇਰੀ।
ਆਖਿਆ ਤੇ ਮੈਂ ਤੈਨੂੰ ਬਥੇਰਾ ਕਿਹਾ, ਹੁਣ ਦੱਸ ਮੈਂ ਉੱਥੇ ਕੀ ਕਰਾਂ? ਇਹ ਕਹਿੰਦੀ ਨਹੀਂ ਲੈ ਕੇ ਜਾਣਾ, ਲੈ ਕੇ ਜਾਣਾ, ਤੇ ਮੈਂ ਉੱਥੇ ਕੀ ਕਰਾਂ ਮਰਾਂ? ਨਹੀਂ ਜਾਣ ਦਿੰਦੀਆਂ, ਨਾ ਉਹ ਜਾਣ ਦਿੰਦੀ ਤੇ ਨਾ ਤੁਸੀਂ ਮੇਰੀ ਜਾਣ ਦਿੰਦੀ ਜੇ ਪੇਸ਼।
ਭੈਣ ਜੀ ਆਓ ਨਾ, ਆਉਂ ਕਰੋ, ਅੰਦਰ ਚੱਲੋ, ਤੁਹਾਨੂੰ ਧਰੂ ਕੇ ਲਿਆ ਕੇ ਨਾ ਸਾਰਾ ਕੰਮ ਕਰਾਓ ਘਰ ਦਾ।
ਇਹਨਾਂ ਨਹੀਂ ਕੁਛ ਕਰਨਾ, ਕਰਾਵਾਂਗੀ ਮੈਂ, ਛੱਡਣਾ ਤਾਂ ਨਹੀਂ ਗਾ ਇਸ ਤਰ੍ਹਾਂ, ਫੜ ਕੇ ਲਿਆਉਣੀ ਉਹਨੂੰ ਅੰਦਰੋਂ।
ਇਹ ਕਈ ਕੀ ਕਰਨ ਡਈਆਂ ਜੀ? ਹੈ ਜਸਵੀਰ ਗਈ ਦਵਾਈ ਲੈਣ, ਉਹ ਆਂਦੀ ਹੈ ਤੇ ਜੋ ਕਰਨਾ ਹੈਗਾ ਤੇ ਫਿਰ ਕਰ ਲਿਆ।
ਇਹਨਾਂ ਨੇ ਕੁਛ ਨਹੀਂ ਕਰਨਾ, ਨਾ ਕਰਨ ਦੇਣਾ ਇਹਨਾਂ ਨੇ।
ਨਾ ਬਿਲਕੁਲ ਨਹੀਂ, ਅਸੀਂ ਆਪੇ ਕਰਦੇ ਆ।
ਹਾਂ, ਅਸੀਂ ਆਪੇ ਹੀ ਕਰ ਲੈਣੇ।
ਉਹ ਕੀ ਹੋ ਗਿਆ ਵਾ? ਕੀ ਕਰਨ ਲੱਗੇ ਹੁਣ?
ਕੋਈ ਨਹੀਂ ਕਰਨ ਲੱਗਾ, ਉਹਨੂੰ ਕਮਰੇ ਚੋਂ ਬਾਹਰ ਕੱਢਣ ਲੱਗਿਆ ਤੇ ਕੰਮ ਢਿਲਾਈਏ, ਵਿਹਲੜ ਜਿਹੀ ਨਾ ਦਿਮਾਗ ਉਹਦਾ ਵਿਹਲਿਆ ਵਾ, ਇੱਧਰ ਉੱਧਰ ਘੁੰਮਦਾ ਰਹਿੰਦਾ ਹਰ ਵੇਲੇ, ਸ਼ਰਾਰਤਾਂ ਹੀ ਕਰੀ ਦੂਜੇ ਮੈਂ।
ਉਹ ਤਾਈ ਜੀ, ਤੁਸੀਂ ਤਾਂ ਸਮਝਦਾਰ ਜੇ, ਨਾ ਇਹੋ ਜਿਹੀਆਂ ਚੀਜ਼ਾਂ ਕਰੋ। ਤੁਹਾਨੂੰ ਪਤਾ ਮੰਮੀ ਦਵਾਈ ਲੈਣ ਗਏ ਆ, ਜੇ ਉਹ ਘਰੇ ਆ ਗਏ ਉਹਨਾਂ ਸਾਹਮਣੇ ਇਦਾਂ ਕਰੋਗੇ?
ਸਾਹਿਲ
ਕੁਛ ਨਹੀਂ, ਤੂੰ ਪਰੇ ਹੋ, ਪਰੇ ਹੋ, ਤੇਰਾ ਜਨਾਨੀਆਂ 'ਚ ਕੋਈ ਕੰਮ ਨਹੀਂ, ਚੱਲ ਪਰੇ ਹੋ, ਕਰਨ ਦੇ ਸਾਨੂੰ ਜੋ ਕਰਨਾ, ਹਟ ਜਾ ਪਰੇ।
ਸਹੀ ਕਹਿੰਦੇ ਵੇ ਭੈਣ ਜੀ।
ਆ
ਉਹ ਮੈਂ ਮੰਨਿਆ ਤੁਸੀਂ ਵੱਡੇ ਜੇ, ਤੁਸੀਂ ਮੇਰੇ ਨਾਲੋਂ ਵੱਧ ਸਮਝਦਾਰ ਜੇ, ਪਰ ਇਹ ਚੀਜ਼ ਵੇਖ ਲਓ, ਹੁਣੇ ਮੰਮੀ ਆ ਗਏ ਨਾ, ਘਰ ਦੇ ਵਿੱਚ ਹੋਰ ਪੰਗਾ ਪੈ ਜਾਣਾ ਜੇ।
ਨਹੀਂ, ਹੁਣ ਇਸ ਪੰਗੇ ਤੋਂ ਡਰ ਕੇ ਕੁਛ ਨਾ ਕਰੀਏ, ਘਰ ਦਾ ਨੁਕਸਾਨ ਕਰਾਈ ਜਾਈਏ ਉਹਦੇ ਕੋਲੋਂ।
ਉਹ ਚਾਚੀ ਜੀ, ਤੁਸੀਂ ਸਮਝਾ ਲਓ ਕੁਛ।
ਰਹਿਣ ਦੋ ਭੈਣ ਜੀ, ਸਾਹਿਲ ਠੀਕ ਕਹਿੰਦਾ ਪਿਆ ਜੇ, ਫਿਰ ਜਸਵੀਰ ਭੈਣ ਜੀ ਬੋਲਣਗੇ ਆ ਕੇ।
ਤੂੰ ਸਮਝਾ ਲੈ ਫਿਰ, ਤੇਰੀ ਸਮਝ ਤੂੰ ਸਮਝਾ ਲੈ।
ਉਹ ਕੋਈ ਨਹੀਂ, ਮੰਮੀ ਆਉਣਗੇ ਨਾ, ਮੰਮੀ ਨੂੰ ਕਹਿ ਦਿੰਦੇ ਆ, ਮੰਮੀ ਆਪੇ ਸਮਝਾ ਲੈਣਗੇ। ਘੱਟੋ ਘੱਟ ਮੰਮੀ ਦੀ ਤਾਂ ਸੁਣਦੀ ਆ ਉਹ।
ਆਹੋ, ਸਹੀ ਗੱਲ ਹੈ ਵੈਸੇ।
ਸੁਣਦੀ ਹੈ, ਇਹ ਸੁਣਨ ਵਾਲੀ ਹੀ ਹੈ। ਮਾਂ ਕਹਿ ਕੇ ਗਈ ਸੀ ਨਾ ਆਰਾਮ ਨਾਲ ਬੈਠੀ, ਆਰਾਮ ਨਾਲ ਬੈਠਦੀ ਵੀ ਹੈ। ਨੁਕਸਾਨ ਗੱਡੀ ਦਾ ਵੀ ਕਰਤਾ, ਕੁਰਸੀਆਂ ਵੀ ਟੁੱਟੀ ਜਾਂਦੀ, ਹੁਣੇ ਟੁੱਟ ਜਾਣੀ ਸੀ ਕੁਰਸੀ।
ਮੰਜੂ, ਤੂੰ ਇਹ ਗੱਲ ਬੜੀ ਵਧੀਆ ਕੀਤੀ ਹੈ।
ਸਹੀ ਗੱਲ ਹੈ ਝਾਈ ਜੀ, ਜਸਵੀਰ ਭੈਣ ਜੀ ਆਣਗੇ ਫੇਰ ਹੀ ਜਾਵਾਂਗੇ ਅੰਦਰ।
ਆਹ ਬੜੀ ਵਧੀਆ ਗੱਲ ਕੀਤੀ, ਪਰੇ ਹੋਵੇ, ਚੱਲ ਵੀ ਪਰੇ ਹੋ।
ਉਹ ਰਹਿਣ ਦੋ, ਜਾਣ ਦੋ ਗੁੱਸੇ ਨੂੰ।
ਤੂੰ ਪਰੇ ਹੋਣਾ ਕਿ ਨਹੀਂ ਹੋਣਾ?
ਉਹ ਰਹਿਣ ਦੋ, ਕੀ ਕਰੀ ਜਾਂਦੇ ਜੇ?
ਉਹ ਚੱਲ ਪਰੇ ਹੋ, ਪਰੇ ਹੋ। ਮੰਜੂ ਆ ਨਾ ਕਿ ਨਹੀਂ ਹੋ? ਆ ਇੱਧਰ
ਆਨੀ ਆ।
ਫੜ ਕੇ ਲਿਆਵਾਂ ਇਹਨੂੰ ਜਰਾ, ਬੈਠੀ ਪ੍ਰਧਾਨ ਬਣ ਕੇ ਕਮਰੇ 'ਚ।
ਭੈਣ ਜੀ ਨੂੰ ਤੇ ਆਉਂਦੇ ਨੇ।
ਝਾਈ, ਆ ਵੇਖਣ ਦੇ ਜੇ ਕੀ ਹੋਣ ਦਿਆ ਵਾ।
ਆ ਪੁੱਤਰ, ਮੈਂ ਦੱਸ ਕੀ ਕਰਾਂ, ਮੇਰੀ ਤਾਂ ਪੁੱਤਰ ਕੋਈ ਪੇਸ਼ ਨਹੀਂ ਹੋ ਜਾਂਦੀ।
ਘਰ ਦਾ ਮਾਹੌਲ ਨਾ ਹੋਰ ਜ਼ਿਆਦਾ ਖਰਾਬ ਹੋ ਜਾਣਾ ਵਾ ਆ ਸਿਰਫ ਇੱਕ ਤਾਈ ਕਰਕੇ।
ਔਰ ਤੇ ਹਾਂ, ਦੱਸ ਹੁਣ ਕੀ ਕਰਾਂ ਮੈਂ, ਦੱਸਾਂ? ਮੈਂ ਤੇ ਹੁਣ ਸਮਝਾਉਂਦੀ ਹਾਂ, ਸਾਰਿਆਂ ਨੂੰ ਸਮਝਾਉਂਦੀ ਹਾਂ। ਦੱਸ, ਮੈਂ ਤੇ ਆਪ ਸਗੋਂ ਔਖੀ ਹੋ ਗਈ ਹਾਂ, ਮੈਂ ਦੁਖੀ ਹੋ ਗਈ ਆਪ ਤੋਂ। ਕੀ ਆਹ ਆਹ ਵੇਖ ਲਾ ਇਹ ਤੇ ਵੇ ਭਰਾਵਾ, ਉਹ ਰਾਤੀ ਲੈ ਕੇ ਗਈ ਉਹ ਡਾਕਟਰ ਕੋਲ, ਉਹ ਪਾਗਲਾਂ ਵਾਲੇ ਡਾਕਟਰ ਕੋਲ, ਤੇ ਉਹ ਗਈ ਹੁਣ ਉਹਦੀ ਦਵਾਈ ਲੈਣ।
ਇੱਕ ਤਾਂ ਮੰਮੀ ਨੇ ਵੀ ਪਤਾ ਨਹੀਂ ਕਦੋਂ ਆਉਣਾ ਵਾ, ਕਦੋਂ ਦੇ ਗਏ ਹੋਏ, ਹਲੇ ਤੱਕ ਦਵਾਈ ਨਹੀਂ ਦਿੱਤੀ ਗਈ।
ਹੁਣ ਆਵੇਗੀ ਤੇ ਫੇਰ ਹੀ ਕਿਸੇ ਪਾਸੇ ਗੱਲ ਲਾਵਾਂਗੇ।
ਚੱਲ ਨਹੀਂ, ਉੱਠ ਉੱਠ, ਚਲ ਆ ਬਾਹਰ, ਉੱਠ ਉੱਠ, ਆ ਬਾਹਰ ਆ, ਚਲੀਏ ਬਾਹਰ, ਆ ਜਾ ਆ ਜਾ ਆ ਜਾ ਬਾਹਰ, ਇੱਧਰ ਆ, ਬਾਹਰ ਆ, ਚਲ ਆ,
ਚੱਲ ਬਾਹਰ, ਚੱਲ ਆ ਬਾਹਰ ਆ, ਇੱਥੇ ਨਹੀਂ ਬਹਿਣਾ, ਚੱਲ ਬਾਹਰ, ਚੱਲ
ਆ ਬਾਹਰ, ਚੱਲ ਚੱਲ ਬਾਹਰ।
ਚੱਲ ਬਾਹਰ ਚੱਲ।
ਮੰਮੀ।
ਆ ਜਾਂਦੀ ਮੰਮੀ ਵੀ, ਚੱਲ
ਆਂਦੀ ਹੈ, ਆਂਦੀ ਮੰਮੀ, ਚੱਲ ਚੱਲ ਬਾਹਰ, ਚੱਲ ਚੱਲ ਬਾਹਰ।
ਚੱਲ
ਵਾਹਿਗੁਰੂ।
ਚੱਲ, ਕੰਮ ਕੁੰਮ ਕਰ, ਕੋਈ ਵਿਹਲੇ ਨਹੀਂ ਬਿਠਾਣਾ ਤੈਨੂੰ। ਮੈਨੂੰ ਚੀਜ਼ਾਂ ਨੇ
ਆਈ ਮਾਂ ਦੀ ਚਹੇਤੀ ਧੀ, ਮੰਮੀ ਮੰਮੀ, ਬੈਠੇ ਤੇ ਆਰਾਮ ਨਾਲ, ਕੰਮ ਸਿਖਾਵਾਂ ਤੈਨੂੰ ਜਰਾ। ਵੇਲੜੀਆਂ ਖਾਣ ਡਈ ਐ ਤੇ ਨੁਕਸਾਨ ਕਰੀ ਜਾਂਦੀ ਐ ਸਾਡੀਆਂ।
ਭੈਣ ਜੀ ਨਾ ਮਰੋੜੋ ਉਹਦੀਆਂ ਬਾਹਾਂ।
ਨਹੀਂ ਮਰੋੜਿਆ ਤੇ ਮੈਂ ਕੋਈ ਨਹੀਂ, ਮੈਂ ਤੇ ਹੱਥ ਫੜਿਆ ਹੀ ਐ।
ਨਹੀਂ, ਰਹਿਣ ਦੋ।
ਹਾਂ, ਚੱਲ ਬੈਠ ਉੱਥੇ ਬੈਠ।
ਉਹ ਝਾਈ ਜੀ, ਆ ਵੇਖੋ ਕੀ ਕਰਨ ਦੇ ਆ। ਆ ਕੋਈ ਬੰਦਿਆਂ ਦੇ ਕਰਨ ਵਾਲਾ ਕੰਮ ਆ?
ਉਹ ਪੁੱਤਰ, ਮੈਂ ਤੇ ਇਹਨਾਂ ਨੂੰ ਰੋਕਣ ਡਈ ਆ, ਇਹ ਹੁਣ ਰੁਕਦੀਆਂ ਨਹੀਂ ਪਈਆਂ ਤੇ ਮੈਂ ਦੱਸੋ ਤੇ ਕੀ ਕਰਾਂ? ਮੇਰੇ ਤੇ ਕੋਈ ਪੇਸ਼ ਹੀ ਨਹੀਂ ਜਾਂਦੀ ਪਈ।
ਮੰਜੂ, ਬਾਲਟੀ ਲਿਆ ਤੇ ਪੋਚਾ ਦੇ ਇਹਨੂੰ।
ਮੂੰਹ ਤੇ ਕੱਢ ਬਾਹਰ। ਦਿੰਨੀ ਆ।
ਬਾਲਟੀ ਲਿਆ, ਪੋਚਾ ਦੇ।
ਓਹੋ, ਕੀ ਕਰੀ ਜਾਣ ਡੇ ਤੁਸੀਂ?
ਪੋਚੇ ਲੱਗਣ ਵਾਲੇ ਆ, ਮਾਰਦੀ ਪੋਚਾ।
ਤਾਈ, ਤੁਹਾਨੂੰ ਵੀ ਸਮਝ ਨਹੀਂ ਆਉਂਦੀ।
ਕੀ ਹੋ ਗਿਆ ਹੈ?
ਸਾਹਿਲ, ਉੱਥੇ ਬਹਿ ਜਾ ਜਾ ਕੇ। ਚੱਲ ਤੂੰ ਘਰ ਦੇ ਕੰਮਾਂ 'ਚ ਨਾ ਬੋਲ।
ਕੰਮ ਕਰਾ ਦੇ, ਵਿਹਲੀਆਂ ਖਾਣ ਡਈ ਹੈ। ਹੈਂ, ਕੰਮ ਕਰਨ ਦੇ ਹੁਣ।
ਉਹ ਕੁਝ ਨਹੀਂ ਹੋ ਚੱਲਾ। ਤੁਸੀਂ ਅੱਗੇ ਕੰਮ ਮੈਂ ਕਹਿੰਦਾ ਕਿ ਕੋਈ ਬੰਦੇ ਆ ਕੇ ਕਰਦੇ ਆ, ਲੱਗੀਆਂ ਤਾਂ ਹੋਈਆਂ ਮੇਟਸ, ਕਰ ਲੈਣਗੇ ਆਪੇ।
ਤੈਨੂੰ ਕੀ ਹੈ ਕਰਨ ਨੂੰ? ਇਹ ਵਿਹਲੀ ਬੈਠੀ ਰਹਿੰਦੇ।
ਇੱਕ ਮਿੰਟ ਭੈਣ ਜੀ, ਤੁਹਾਡੇ ਤੋਂ ਗੋਡੇ ਫੇਰ ਦਰਦ ਹੋਣਗੇ। ਚੱਲ ਤੂੰ ਉੱਥੇ ਬਹਿ ਜਾ ਕੇ, ਚੱਲ।
ਉਹ ਚਾਚੀ, ਮੰਮੀ ਆਉਣਗੇ, ਮੰਮੀ ਕਰ ਲੈਣਗੇ ਗੱਲ।
ਚੱਲ
ਤੂੰ ਬਹਿ ਜਾ, ਰੰਨਾ 'ਚ ਧੰਨਾ ਨਾ ਬਣ। ਚੱਲ ਬਹਿ ਜਾ। ਚੱਲ ਝਾਈ, ਤੂੰ ਵੀ ਬਹਿ ਜਾ।
ਦੱਸ।
ਤੁਹਾਨੂੰ ਨਾ ਹੁਣ ਮੰਮੀ ਆਉਣਗੇ ਤਾਂ ਉਹੀ ਸਮਝਾਉਣਗੇ। ਪਤਾ ਨਹੀਂ ਕੀ ਕਰਾਉਣਾ ਚਾਹੁੰਦੇ ਤੁਸੀਂ ਉਹਦੇ ਤੋਂ।
ਕੋਈ ਨਹੀਂ ਕਰਵਾਉਣੇ ਚਾਹੁੰਦੇ, ਘਰ ਦਾ ਕੰਮ ਹੀ ਕਰਵਾਉਣ ਲੱਗੇ, ਕੀ ਕਰਵਾਉਣ ਲੱਗੇ? ਉਹਨੂੰ ਅਕਲ ਸਿਖਾਈਏ ਕੋਈ, ਵਿਹਲੀ ਬੈਠ ਕੇ ਖਾਂਦੀ ਪੀਂਦੀ ਰਵੇ।
ਉਹ ਤੁਹਾਨੂੰ ਪਤਾ ਨਾ, ਉਹਨੂੰ ਨਹੀਂ ਪਤਾ ਲੱਗਦਾ ਕੁਛ।
ਅੱਛਾ, ਇਹਨੂੰ ਕੁਛ ਨਹੀਂ ਪਤਾ ਲੱਗਦਾ। ਖਾਣ ਦਾ ਇਹਨੂੰ ਪਤਾ ਲੱਗਦਾ, ਸੌਣ ਦਾ ਇਹਨੂੰ ਪਤਾ ਲੱਗਦਾ ਹੈ, ਤੇ ਹੋਰ ਨਵੇਂ ਨਵੇਂ ਕੱਪੜੇ ਪਾਉਣ ਦਾ ਇਹਨੂੰ ਪਤਾ ਲੱਗਦਾ ਹੀ। ਮੇਰੇ ਪੁੱਤਰ ਦੀ ਗੱਡੀ ਖਰਾਬ ਕਰ ਦਿੱਤੀ ਐਡੀ ਮਹਿੰਗੀ, ਉਹ ਇਹਨੂੰ ਪਤਾ ਲੱਗਦਾ, ਕੰਮ ਦਾ ਨਹੀਂ ਇਹਨੂੰ ਪਤਾ ਲੱਗਦਾ।
ਉਹ ਤਾਈ, ਗਏ ਆ ਨਾ ਹੁਣ ਮੰਮੀ ਦਵਾਈ ਲੈਣ, ਕੀ ਪਤਾ ਦਵਾਈ ਅਸਰ ਕਰ ਜੇ, ਉਹ ਠੀਕ ਹੋ ਜੇ। ਬਾਅਦ ਚ ਸਿਖਾ ਲਿਓ ਜਿਹੜੇ ਕੰਮ ਸਿਖਾਉਣੇ ਉਹਨੂੰ ਤੁਸੀਂ।
ਤੇ ਹੋ ਜਾਏਗੀ, ਹੁਣ ਸਿਖਾਵਾਂਗੇ, ਹੁਣ ਵੀ ਹੋ ਜਾਏਗੀ।
ਵੇਖੋ, ਮੈਂ ਤੁਹਾਨੂੰ ਕੁਝ ਨਹੀਂ ਕਹਿਣ ਡਿਆ, ਬਸ ਜੋ ਵੀ ਗੱਲ ਕਰਨੀ ਆ ਨਾ ਮਾਂ ਨਾ ਕਰੋ, ਹੱਥੋਂ ਪਾਈ ਨਾ ਹੋ ਉਹਦੇ ਨਾਲ।
ਹੱਥੋਂ ਪਾਈ ਕਿਹੜੀ ਹੈ? ਅੰਦਰੋਂ ਹੀ ਫੜ ਕੇ ਲਿਆਏ ਆ, ਬਾਹਰ ਮਾਰਿਆ ਕੁੱਟਿਆ ਉਹਨੂੰ।
ਤੇ ਉਹੀ ਨਾ, ਉਹ ਫੜ ਕੇ ਅੰਦਰੋਂ ਖਿੱਚ ਕੇ ਲਿਆਏ ਤੁਸੀਂ ਉਹਨੂੰ।
ਤੇ ਤੈਨੂੰ ਬੜੀ ਹਮਦਰਦੀ ਆਂਦੀ ਵੀ ਉਹਦੇ ਉੱਤੇ। ਮੈਂ ਉਹਦੀ ਬਾਂਹ ਤੋੜ ਦਿੱਤੀ ਹੈ?
ਤੇ ਬਾਹਰ ਤੋੜਨ ਦਾ ਘੱਟ ਕੇ ਕੀਤਾ ਇਹ।
ਤੇ ਝਾਈ ਉਹ ਆਂਦੀ ਨਹੀਂ ਸੀ ਬਾਹਰ, ਤੇ ਬਾਂਹ ਫੜ ਕੇ ਹੀ ਲਿਆਉਣੀ ਸੀ ਨਾ।
ਭੈਣ ਜੀ, ਨਾ ਬੋਲੋ, ਬਹੁਤ ਜ਼ਿਆਦਾ ਬੋਲ। ਝਾਈ ਠੀਕ ਕਹਿੰਦੇ ਪਏ ਜੇ।
ਅਰੇ ਚੁੱਪ ਕਰ, ਮੈਨੂੰ ਤਾਂ ਸਮਝ ਨਹੀਂ ਆਉਂਦੀ ਤੂੰ ਕਿਹਦੇ ਵੱਲ ਲੱਗੀ ਆ, ਮੇਰੇ ਵੱਲ ਲੱਗੀ ਇਹਨਾਂ ਵੱਲ? ਤੇਰਾ ਤੇ ਉਹ ਹਿਸਾਬ ਹੀ ਗੰਗਾ ਹੈ ਗੰਗਾ ਰਾਮ, ਜਮਨਾ ਗਏ ਜਮਨਾ ਦਾਸ। ਤੂੰ ਇਹੋ ਜਿਹੀ ਹੋ।
ਮੈਂ ਕੀ ਕਿਹਾ ਭੈਣ ਜੀ ਤੁਹਾਨੂੰ?
ਤੇ ਮੈਂ ਕਹੀ ਤੇ ਜਾਨੀ, ਤੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦੀ। ਇਹ ਕੰਮ ਸਾਰਾ ਪਿਆ ਹੀ ਝਾੜੂ ਪੋਚਿਆਂ ਦਾ।
ਉਹ ਤੇ ਮੈਨੂੰ ਵੀ ਨਜ਼ਰ ਆਣ ਡਿਆ।
ਨਹੀਂ ਰਹਿਣ ਦੇਣਾ ਤੇ ਫਿਰ ਜਾ ਬਾਲਟੀ ਤੇ ਪੋਚਾ ਲੈ ਕੇ ਤੇ ਕੋ ਕਰਵਾ।
ਹਾਂ, ਠੀਕ ਹੈ ਭੈਣ ਜੀ ਤੁਸੀਂ।
ਆਹੋ, ਤੇ ਕੰਮ ਸਾਰਾ ਪਿਆ ਹੀ, ਕਿੰਨੇ ਕਰਨਾ ਈ? ਝਾੜੂ ਵੱਜਣ ਵਾਲੇ, ਪੋਚੇ ਵੱਜਣ ਲੱਗਣ ਵਾਲੇ।
ਇਹਦੇ ਕੋਲ ਹੀ ਨਹੀਂ, ਇਹਦੇ ਕੋਲ ਹੀ ਕਰਵਾਉਣੀ। ਤੁਸੀਂ ਮੈਨੂੰ ਕੱਲ ਕਿਹਾ ਸੀ ਨਾ ਕਿ ਇਹਦੇ ਕੋਲ ਕੰਮ ਕਰਵਾਉਣਾ ਵਾ।
ਆਹੋ, ਅੱਜ ਕੰਮ ਵਾਲੀਆਂ ਆਈਆਂ ਨਹੀਂ ਉਹ।
ਨਹੀਂ,
ਇੱਕ ਇੱਕ ਆ
ਮੇਰੀ ਗੱਲ ਸੁਣ, ਮੈਂ ਸਾਰਾ ਕੰਮ ਇਹਦੇ ਕੋਲ ਕਰਵਾ ਲਾਂਗੀ।
ਤੇ ਲਿਆ ਫਿਰ ਝਾੜੂ ਵੀ ਲਿਆ ਤੇ ਪੋਚੇ ਵੀ ਲਿਆ, ਬਾਲਟੀ ਬੁਲਟੀ ਲੈ ਕੇ ਆ ਪਾਣੀ ਦੀ। ਤੇ ਇੱਕ ਕੰਮ ਕਰਾ, ਵਿਹਲੀਆਂ ਖਾਈ ਜਾਂਦੀ ਬਹਿ ਬਹਿ ਕੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਕੰਮ ਕਰਵਾ ਕੋਈ ਸਾਰਾ, ਮਿੰਟ ਬਾਅਦ ਵੜ ਜਾਂਦੀ ਮਾਂ ਦੀ ਕੱਛ ਦੇ ਵਿੱਚ, ਮੰਮੀ ਮੰਮੀ, ਹੋਰ ਕੋਈ ਕੰਮ ਕੋਈ ਨਹੀਂ, ਖਾਈ ਜਾਣਾ ਵਿਹਲੀਆਂ ਬਹਿ ਬਹਿ ਕੇ।
ਝਾਈ, ਮੈਨੂੰ ਤਾਂ ਲੱਗਦਾ ਵਾ ਨਾ ਸ਼ਦਾਈ ਉਹ ਨਹੀਂ, ਆਹ ਸਾਰੇ ਸ਼ਦਾਈ ਆ।
ਆ ਤੇ ਮੈਨੂੰ ਤੇ ਆਪ ਇਹੀ ਕੁਛ ਲੱਗਦਾ ਹੀ।
ਉਹਦਾ ਘੱਟੋ ਘੱਟ ਇੱਕ ਸਟੈਂਡ ਤੇ ਹੈਗਾ ਵਾ, ਇਹਨਾਂ ਦਾ ਕੋਈ ਸਟੈਂਡ ਹੀ ਨਹੀਂ ਆ।
ਨਾ।
ਜਿਹੜਾ ਕਹੋ ਜਿੱਧਰ ਨੂੰ ਉਧਰ ਨੂੰ ਲੱਗ ਜਾਂਦਾ ਵਾ।
ਹਾਂ, ਕੀ ਕਰੇ ਕੋ ਕਹਿੰਦੇ ਦਾ ਹਿਸਾਬ ਆ, ਜਿਸ ਤਰ੍ਹਾਂ ਗੱਲੀ ਮੈਂ ਉਹਦੇ ਨਾਲ ਤੁਰ ਚੱਲੀ। ਇਹਨਾਂ ਦਾ ਤੇ ਇਹ ਕੰਮ ਹੈਗਾ ਹੀ ਇਹਨਾਂ ਦਾ ਤੇ। ਮੈਂ ਤੇ ਆਹ ਵੀ ਵੇਖ ਕੇ ਹੈਰਾਨ ਹੋਣ ਡਈ।
ਉਹ ਝਾਈ, ਛੱਡੋ ਉਹਨਾਂ ਨੂੰ, ਮੰਮੀ ਆਉਣਗੇ ਨਾ ਫੇਰ ਹੀ ਇਹਨਾਂ ਦੀ ਅਕਲ ਟਿਕਾਣੇ ਆਉਣੀ ਆ। ਚਲੋ ਆਪਾਂ ਚੱਲੀਏ ਕਮਰੇ ਵਿੱਚ।
ਚੱਲ ਆਪਾਂ ਚੱਲੀਏ।
ਚੱਲ ਕੰਮ ਕਰ।
ਮੈਨੂੰ ਨਹੀਂ ਕੰਮ ਆਂਦਾ।
ਤੇ ਖਾਣਾ ਆਂਦਾ ਤੈਨੂੰ?
ਚੱਲ ਤੈਨੂੰ ਮੈਂ ਜਾਚ ਸਿਖਾਨੀ ਕਿੱਦਾਂ ਕੰਮ ਕਰੀਦਾ। ਆ ਚੱਲ ਆ, ਤੈਨੂੰ ਮੈਂ ਜਾਚ ਸਿਖਾਵਾਂ। ਚੱਲ ਇੱਥੇ ਖਲੋ, ਚੱਲ ਆ ਚੀਰ ਪਿਆਜ਼, ਜਲਦੀ ਚੀਰ।
ਜਲਦੀ ਕਰ ਕਰ, ਫਟਾਫਟ ਹੋ, ਕਰ ਕਰ, ਸ਼ਾਬਾਸ਼ ਸ਼ਾਬਾਸ਼, ਕਰ ਕਰ।
ਕਰ।
ਇਹ ਜਿੰਨਾ ਖਲੇਰਾ ਪਿਆ ਹੈ ਨਾ ਵੇਖ, ਸਾਰੀ ਰਸੋਈ 5 ਮਿੰਟਾਂ 'ਚ ਸਾਫ਼ ਹੋਣੀ ਚਾਹੀਦੀ। ਇੱਧਰ ਦੇਖ ਲੈ ਭਾਂਡੇ ਭੂੰਡੇ, ਇਹ ਸਾਰੇ ਸਾਫ਼ ਕਰ ਤੇ ਸਾਰੀ ਰਸੋਈ ਸਾਫ਼ ਕਰ, ਤੇ ਉਸ ਤੋਂ ਬਾਅਦ ਪਿਆਜ਼ ਕੱਟਣੀ, ਚਾਕੂ ਲੈ ਲਈ ਉੱਥੋਂ, ਸਮਝ ਗਈ ਹੈ? ਤੇ ਮੈਨੂੰ ਆ ਕੇ ਬਾਹਰ ਦੱਸੀ, ਉੱਧਰ ਮੂੰਹ ਨਹੀਂ ਕਰਨਾ, ਇੱਧਰ ਕਰ, ਇੱਧਰ ਇਹ ਸਾਰੇ ਕੰਮ ਕਰਨੇ, ਆ ਕੇ ਮੈਨੂੰ ਬਾਹਰ ਦੱਸ ਦੇ।
ਮੇਰਾ ਪੁੱਤਰ, ਮੇਰੀ ਗੱਲ ਸੁਣ, ਤੇਰੇ ਕੋਲ ਕੋਈ ਕੰਮ ਨਹੀਂ ਨਾ ਆਏਗਾ, ਨਹੀਂ ਨਾ ਆਉਂਦਾ ਹੋਏਗਾ, ਮੈਨੂੰ ਆਵਾਜ਼ ਦੇ ਦੀ, ਮੈਂ ਤੇਰੇ ਨਾਲ ਕਰਵਾ ਦਾਂਗੀ ਆ ਕੇ। ਡਰੀ ਨਾ, ਅੱਛਾ ਠੀਕ ਹੈ ਮੇਰਾ ਪੁੱਤ, ਮੇਰਾ ਛੋਨੂ, ਡਰੀ ਨਾ।
ਮੰਜੂ ਬਾਹਰ ਆ।
ਆਈ।
ਵੇਖੇ ਮੰਜੂ, ਹੋਈ ਕਿ ਨਹੀਂ ਸੈੱਟ? ਇਹ ਜਾਣ ਕੇ ਮਤਲਬ ਮਾਰਦੀ ਕੰਮ ਕਰ, ਉਹਨਾਂ ਨੂੰ ਸਭ ਕੁਝ ਆਂਦਾ ਹੀ।
ਆ ਤੱਦੇ ਤੇ ਰਸੋਈ 'ਚ ਵੜ ਕੇ ਫਟਾਫਟ ਕੰਮ ਕਰਨ ਲੱਗ ਪਈ ਐ।
ਹਾਂ, ਹੋਰ ਪਿਆਜ਼ ਪਿਊਜ਼ ਕੱਟਦੀ ਵੀ ਫਿਰ ਕੇ।
ਆਹੋ, ਸਾਰਾ ਕੰਮ ਕਰਦੀ ਪਈ ਐ।
ਹਾਂ ਹਾਂ,
ਹਾਏ ਭੈਣ ਜੀ, ਉਹ ਨਹੀਂ ਭੈਣ ਜੀ,
ਉਹ ਬਹਿ ਜਾ ਆਰਾਮ ਨਾਲ, ਕੁਛ ਨਹੀਂ ਗਾ। ਪਾਗਲ ਜਿਹੀ ਹੈ, ਜਦੋਂ ਦੀ ਆਈ ਚੀਕਾਂ ਹੀ ਮਾਰਨ ਡਈ ਸਾਡੇ ਘਰ, ਕਰਦੀ ਕੀ ਪਈ ਹੋਰ?
ਨਹੀਂ ਭੈਣ ਜੀ, ਜਾਣ ਦੋ ਕੁੜੀ ਨੂੰ ਕੋਲ।
ਆ ਮੇਰੇ ਹੱਥ, ਮੇਰੇ
ਕੀ ਹੋਇਆ ਈ?
ਕੀ ਹੋਇਆ?
ਕਰਦ ਵੱਜ ਗਿਆ ਮੇਰੇ ਹੱਥ ਤੇ।
ਤਾਂ ਮੈਂ ਕਹਿੰਦੀ ਪਈ ਸੀ ਨਾ, ਅਰੇ ਵੱਜੀ ਜੇ।
ਕੀ ਵੱਜਾ ਕਰ
ਮੰਮੀ,
ਕੀ ਹੋਇਆ ਈ? ਕੀ ਹੋਇਆ ਈ?
ਮੰਮੀ,
ਤਾਂ ਮੈਂ ਕਹਿੰਦੀ ਪਈ ਉਹਦੇ ਕਰਦ ਵੱਜ।
ਕਿਹੜੇ ਚਿੱਟੀ ਕਿੱਥੇ ਵੱਜੀ ਆ, ਕਿਹੜੇ ਵੱਜਾ ਹੀ ਆ।
ਦਿਖਾ ਮੇਰਾ ਪੁੱਤਰ, ਕਿੱਥੇ ਵੱਜੀ ਹੋ?
ਅਰੇ ਰੋਟੀ ਨਹੀਂ
ਕਿਰਨ।
ਮੰਮੀ, ਮੰਮੀ ਕਿੱਥੇ? ਮੰਮੀ ਨੂੰ।
ਆਂਦੇ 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 ਆਂਦੀ, ਮੰਮੀ ਆਂਦੀ ਆ। ਹਾਏ ਹਾਏ ਰੱਬਾ ਮੇਰਿਆ, ਵੱਜੀ ਹੈ।
ਵੇਖ
ਕੀ ਹੋਇਆ ਪੁੱਤਰ? ਬਸ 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 ਮੇਰਾ ਪੁੱਤਰ। ਹਾਂ ਪੁੱਤਰ, ਹਾਂ।
ਮੰਜੂ, ਇਹਨੂੰ ਕੁਛ ਨਹੀਂ ਹੈਗਾ, ਪਖੰਡ ਕਰਦੀ ਵੀ ਸਾਰੇ।
ਨਹੀਂ ਭੈਣ ਜੀ, ਇਹ ਕਰਦ ਬਹੁਤ ਜ਼ੋਰ ਦੀ ਵੱਜੀ ਆ।
ਉਹ ਦਾ ਦਾ ਮਿੰਟ, ਕਿੱਥੇ ਵੱਜੀ ਆ?
ਨੇ ਬਹੁਤ, ਇਹ ਵੇਖੋ ਕਿ ਆਹੋ, ਵਾਕਿਆ ਨਹੀਂ ਵੱਜੀ ਉਹਦੇ ਤੇ ਨਾ।
ਕਿੱਥੇ ਹੀ ਹੈ? ਕੁਛ ਵੀ ਨਹੀਂ ਵੱਜਿਆ। ਐ ਪਖੰਡ ਕਰਦੀ ਵੀ ਹੈ, ਇਹ ਜਾਣ ਕੇ ਪਖੰਡ ਹੈ, ਕੰਮ ਕਰਨ ਦੇ ਬਹਾਨੇ ਲੱਭਦੀ ਪਈ ਹੈ।
ਹਾਂ,
ਕੋਈ ਨਹੀਂ ਹੈਗਾ,
ਨੀ ਕੀ ਹੋਇਆ ਕਹਾ? ਹਾਏ ਨੀ, ਹਾਏ, ਇੰਨੀ ਬੜੀ ਕਰਦ ਵੱਜ ਗਈ ਨੀ।
ਐ ਹੀ ਵੱਜੀ ਵੱਜੀ।
ਇਹ ਵੇਖ ਨੀ, ਖੂਨੋ ਖੂਨ ਹੋ ਗਈ ਨੀ। ਨੀ ਬੇਟਾ ਦੀ ਲਾ ਨੀ ਉਹਦੇ, ਵੇਖ ਸੇ ਪੱਟੀ ਕਰ ਸੋ।
ਬਸ ਮੇਰਾ ਪੁੱਤ। ਚਾਹੀ ਆਹੋ, ਕਿੰਨਾ ਖੂਨ ਵਗਦਾ ਪਿਆ ਉਹਦੇ, ਕਿੰਨਾ ਖੂਨੋਂ ਖੂਨ ਹੋ ਗਈ ਇਹ ਕੁੜੀ।
ਆਹਾ, ਹਾਏ ਹਾਏ ਹਾਏ,
ਬਸ ਮੇਰਾ ਪੁੱਤ, ਬਸ ਬਸ, ਚਲਾ ਚਲਾ।
ਚੱਲ ਪੋਚੇ ਮਰਵਾ ਵੇਲੇ, ਪਖੰਡ ਕਰਦੀ ਪਈ ਹੈ।
ਅੱਛਾ ਜੀ, ਬਸ ਬਸ ਬਸ।
ਆਹ
ਮੈਂ ਨਹੀਂ ਕੰਮ ਕਰਨਾ। ਨਹੀਂ, ਸੱਟ ਲੱਗ ਗਈ ਮੇਰੇ। ਮੰਮੀ।
ਇਹਨਾਂ ਨੇ ਫੇਰ ਉਹਨੂੰ ਕੋਈ ਨਾ ਕੋਈ ਕੰਮ ਡਾਹ ਲਿਆਉਣਾ ਵਾ। ਸੱਟ ਲੱਗ ਗਈ।
ਨਹੀਂ, ਤੂੰ ਕੀ ਕਹਿੰਦੀ ਹੈ? ਇਹਨੂੰ ਸੱਟ ਲੱਗੀ ਹੈ?
ਸੱਟ ਬਹੁਤ ਜ਼ਿਆਦਾ ਲੱਗੀ ਇਹਨੂੰ।
ਲੱਗੀ ਹੈ ਨਾ?
ਆਹੋ।
ਕਿੱਥੇ ਲੱਗੀ? ਦਿਖਾ। ਹਾਂ, ਲੱਗੀ ਹੈ?
ਨਹੀਂ ਲੱਗੀ।
ਨਹੀਂ ਨਾ ਲੱਗੀ ਤੇ ਪਖੰਡ ਕਰਦੀ ਵੀ ਨਾ।
ਬੜੀ ਤਗੜੀ ਡਰਾਮੇਬਾਜ਼ ਜੇ, ਚੀਕਾਂ ਮਾਰ ਮਾਰ ਸਾਰੇ ਟੱਬਰ ਨੂੰ ਡਰਾ ਛੱਡਿਆ ਇਹਨੇ।
ਹਾਂ, ਇਹਨੇ ਕੰਮ ਨਾ ਕਰਨ ਦੇ ਬਹਾਨੇ।
ਚਾਹੀ ਉਹਦੇ ਸੱਟ ਲੱਗੀ ਹੋ, ਬਹੁਤ ਜ਼ਿਆਦਾ ਲੱਗੀ ਕੁੜੀ ਦੇ।
ਉਹ ਕੀ ਹੋ ਗਿਆ ਵਾ?
ਆ ਵੇਖ
ਉਹ
ਸੱਟ ਲੱਗ ਗਈ ਉਹਦੇ।
ਜਾ।
ਤੁਸੀਂ ਉਹਨੂੰ ਸਾਰੇ ਘੇਰ ਕੇ ਬੈਠੇ ਜੇ, ਉਹਦੇ ਸੱਟ ਲੱਗੀ ਆ, ਕੋਈ ਪੱਟੀ ਪੁੱਟੀ ਤੇ ਬੰਨੋ ਉਹਦੇ।
ਹਾਏ ਹਾਏ, ਮੈਂ ਕਿਹਾ ਮੈਨੂੰ ਕਹਿਣ ਦੀ ਪੱਟੀ ਕੋਈ ਬੰਨ ਦੇ ਕੁੜੀ ਦੇ। ਹਾਏ ਵੀ ਕਿੰਨਾ ਖੂਨ ਵਗਣ ਡਿਆ ਈ ਉਹਦੇ ਤੇ ਧੀਏ ਵਗਣ।
ਉਹ ਜਿਹਨੇ ਅੱਜ ਤੱਕ ਕਦੀ ਕੋਈ ਕੰਮ ਨਹੀਂ ਕੀਤਾ, ਉਹਦੇ ਕੋਲ ਕੰਮ ਕਰਾਓਗੇ ਤੇ ਇਦਾਂ ਹੀ ਹੋਣਾ ਵਾ।
ਹਾਂ ਹਾਂ ਹਾਂ, ਹਾਏ
ਉਹੀ ਤੇ ਮੈਂ ਕਹਿਣ ਡਈ ਇਹਨਾਂ ਨੂੰ।
ਜਾ ਝਾਈ, ਤੂੰ ਲੈ ਕੇ ਜਾ, ਪੱਟੀ ਪੁੱਟੀ ਬੰਨ ਦੇ।
ਆ ਚੱਲ ਆ, ਆ ਧੀਏ, ਮੈਂ ਪੱਟੀ ਬੰਨ ਕੇ।
ਚੱਲ ਜਾ, ਝਾਈ ਦੇ ਨਾਲ ਚੱਲ ਜਾ, ਚੱਲ
ਚੱਲ ਆ ਆ ਆ, ਚੱਲ ਆ ਆ ਧੀ, ਆ ਧੀਏ, ਚੱਲ ਮੈਂ ਪੱਟੀ ਕਰਾਂਦੀ।
ਜਾਓ ਜਾਓ, ਲੈ ਜਾਓ ਉਹਨੂੰ।
ਆ ਜਾ ਆ ਜਾ ਆ ਜਾ ਆ ਜਾ ਆ ਜਾ।
ਵਾਹ ਵੇ ਪੁੱਤਰਾ, ਬਹੁਤ ਵਧੀਆ ਕੰਮ ਕੀਤਾ ਈ।
ਵਧੀਆ ਨਾ ਹਨਾ?
ਹਾਂ, ਬਹੁਤ ਵਧੀਆ ਕੰਮ ਕੀਤਾ।
ਉਹੀ ਨਾ ਤਾਈ, ਵਿਚਾਰੀ ਦੇ ਸੱਟ ਲੱਗ ਗਈ ਆ, ਘੱਟੋ ਘੱਟ ਦਵਾਈ ਤੇ ਲਾ ਦੋ ਉਹਦੇ।
ਆਹੋ, ਤੇ ਹੁਣ ਤੂੰ ਇਸ ਤਰ੍ਹਾਂ ਕਰ, ਗੱਡੀ ਕੱਢ ਫਟਾਫਟ।
ਹਾਂ, ਆਹ ਵਧੀਆ ਵਾ, ਗੱਡੀ ਕੱਢ ਕੇ ਉਹਨੂੰ ਡਾਕਟਰ ਕੋਲ ਲੈ ਜੰਨੇ ਆ।
ਹਾਂ ਹਾਂ, ਉਹ ਡਾਕਟਰ ਕੋਲ ਲਈ ਜਾਣਾ, ਆਪਾਂ ਹਸਪੀਟਲ ਲੈ ਕੇ ਜਾਂਦੇ ਆ, ਇਹਦਾ ਆਪਰੇਸ਼ਨ ਵੀ ਨਾਲ ਕਰਾ ਦਿੰਦੇ ਆ। ਆਹੋ,
ਤੁਸੀਂ ਨਹੀਂ ਤਾਈ ਬਦਲ ਸਕਦੇ।
ਬਦਲ ਕੀ ਸਕਦੇ? ਹੱਥ ਵੇ ਉਹਦਾ ਕੱਖ ਨਹੀਂ ਹੈਗਾ ਉਹਨੂੰ, ਐਵੇਂ ਹੀ ਪਖੰਡ ਕਰਦੀ ਪਈ ਹੈ।
ਹਾਏ ਆ ਆ ਲੈ ਨੀ।
ਚਾਹੀ ਲਾ ਉਹਦੇ ਕਰਦਾ। ਬਸ ਬਸ ਬਸ।
ਹਾਏ ਹਾਏ ਹਾਏ, ਨੀ ਨੀ, ਹਾਏ ਹਾਏ,
ਮੰਮੀ, ਮੰਮੀ ਕਿੱਥੇ ਆ? ਮੰਮੀ ਕੋਲ ਜਾਣਾ।
ਚਾਈ ਚਾਈ, ਇਹਨੂੰ ਮੈਂ ਮੰਮੀ ਦੀ ਯਾਦ ਆਉਂਦੀ।
ਹਾਂ ਹਾਂ, ਆਹੋ, ਹਾਂ
ਕੀ ਨਾਮ ਸੀ ਤੇਰੀ ਮੰਮੀ ਦਾ? ਪਤਾ ਤੈਨੂੰ ਮੰਮੀ ਦਾ? ਕੀ ਕਿਹੜੀ ਮੰਮੀ? ਚਾਈ ਜਸਬੀਰ ਨੂੰ ਯਾਦ ਕਰਦੀ ਪਈ ਉਹ।
ਆ ਨੀ ਉਹ ਪਤਾ ਨੀ ਕਿ ਆਂਦੇ ਆਂਦੇ, ਚੁੱਪ ਕਰ, ਚੁੱਪ ਕਰ, ਚੁੱਪ ਕਰ, ਚੁੱਪ ਕਰ।
ਆਂਦੇ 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 ਆਂਦੇ। ਬਸ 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 ਕਰ ਮੇਰਾ ਪੁੱਤਰ। ਸਹੀ ਝੱਲਾ ਬੰਦਾ ਵੀ ਨਾ ਕੋਈ ਹੋਵੇ।
ਬਸ ਕਰ।
ਚੱਲ ਚੁੱਪ ਕਰ, ਚੁੱਪ ਕਰ ਚੁੱਪ।
ਕੀ ਹੋਇਆ? ਨਹੀਂ, ਕੀ ਹੋਇਆ? ਕੀ ਹੈ?
ਆ ਵੇਖ, ਆਦਾ ਉਂਗਲ ਸਾਰੀ ਵੱਢੀ ਗਈ।
ਦਹਾ ਹਾਂ, ਮੈਂ ਕਿੰਨੀ ਕੁ ਵੱਡੀ ਹੈ।
ਹਾਏ ਹਾਏ, ਆ ਵੇਖ ਤੁਸੀਂ, ਹਾਏ ਹਾਏ, ਆ ਵੇਖ ਲੈ, ਆ ਆ ਵੇਖ, ਆ ਵੇਖ ਕਿੰਨੀ, ਆ ਵੇਖ, ਆ ਵੇਖ, ਆ ਵੇਖ, ਆ ਵੇਖ, ਆ ਹਾਂ
ਪਰੇ ਹਟੋ, ਹਟ ਜਾ ਪਰੇ। ਵੇਖਣ ਦਿਓ ਕਿੰਨੀ ਕੁ ਲੱਗੀ, ਕਿੱਥੇ ਲੱਗੀ ਹੈ ਨਾ, ਕਿੰਨੀ ਕੁ ਲੱਗੀ ਹੈ, ਕਿੰਨੀ ਕੁ ਲੱਗੀ ਹੈ? ਕੁਛ ਨਹੀਂ ਹੈ, ਕੋਈ ਖੂਨ ਦੀ ਬੂੰਦ ਨਹੀਂ ਨਿਕਲੀ। ਐ ਰੱਖੋ ਸਾਂਭ ਕੇ।
ਆ
ਮੈਂ ਤਾਂ ਸਮਝਦੀ ਤੂੰ ਬਹੁਤ ਸਿਆਣੀ ਹੈ, ਪਰ ਅਕਲ ਤੈਨੂੰ ਹੀ ਨਹੀਂ ਹੈਗੀ, ਬਿਲਕੁਲ ਹੀ ਨਹੀਂ। ਉੱਠ ਉੱਠ ਉੱਠ। ਵੇਲੇ ਪਖੰਡ ਕਿੰਨੇ ਡਰਾਮੇ ਕਰਦੀ ਹੈ। ਮੰਮੀ ਮੰਮੀ ਆ ਜਾਂਦੀ ਮੰਮੀ। ਉੱਠ ਜਾ, ਉੱਠ ਜਾ, ਲਾ ਇਹ ਕੱਪੜੇ ਸਾਰੇ ਤੇ ਜੋੜ ਇਹਨਾਂ, 5 ਮਿੰਟਾਂ ਲਾ ਤੇ ਜੋੜ।
ਲਾ ਦੇਣੀ ਮੈਂ, ਲਾ ਦੇਣੀ ਭੈਣ ਜੀ।
ਕੰਮ ਕਰ, ਬੈਠੀ ਰਹਿ ਚੁੱਪ ਕਰਕੇ। ਅਕਲ ਤੈਨੂੰ ਨਹੀਂ। ਸਵੇਰ ਦਾ ਕਰਨੀ ਵੀ, ਕੱਲ ਦਾ ਵੀ ਕਿਹਾ ਵਾ ਕਿ ਕੋਈ ਕੰਮ ਕਰਵਾ।
ਹੂੰ।
ਚੱਲ ਚੱਲ ਥੋੜਾ।
ਚਮੜੀ ਉਹਦੇ ਨਾਲ ਹੀ ਆਪ ਹੀ ਕੰਮ ਕਰਨ ਨਹੀਂ ਦੇਣਾ ਉਹਨੂੰ।
ਆਏ ਹਾਏ, ਕੀ ਵਿਚਾਰੀ ਉਹ ਕੰਮ ਕਰੇ ਦੱਸ ਹੈ?
ਉਹ ਚੁੱਪ ਕਰੋ ਤੁਸੀਂ ਤਾਂ, ਚੁੱਪ ਹੀ ਰਹੋ।
ਆਏ ਕਿਉਂ?
ਮੈਂ ਚੁੱਪ ਹੀ ਰਹੋ। ਦੇਖ ਲਈ ਤੁਹਾਡੀ ਅਕਲ ਜਿੰਨੀ ਤੁਹਾਨੂੰ ਅਕਲ ਇਹ ਤੇ ਸਿਆਪੇ ਤੁਹਾਡੇ ਹੀ ਪਾਏ ਹੋਏ ਆ।
ਅੱਛਾ, ਆ ਆ ਤੇ ਮੇਰੇ ਘਰੇ ਸਿਆਪੇ ਪਾਏ ਹੋਏ ਨੇ, ਤੈਨੂੰ ਬੜੀ ਅਕਲ ਹੈਗੀ ਆ।
ਲੈ ਕੇ ਜਿਹਨੂੰ ਆਇਆ ਆਹ ਹੈਗੀ ਅਕਲ।
ਆ ਆ ਦੇਗੀ।
ਬੈਠੇ ਰਹੋ ਚੁੱਪ ਕਰਕੇ। ਚੱਲ ਨੀ ਲਾ ਕੱਪੜੇ, ਕੱਪੜੇ ਲਾ। ਹੈਂ, ਦੇਖਦੀ ਉਹਨਾਂ ਵੱਲ ਕਿ ਮੈਨੂੰ ਬਚਾ ਲੈਣ। ਕੁਝ ਨਹੀਂ ਹੁੰਦਾ। ਚੱਲ ਲਾ ਕੱਪੜੇ, ਫਟਾਫਟ ਕਰ, ਲਾ ਜਲਦੀ ਹੋ, ਲਾ ਕੱਪੜੇ ਤੇ ਜੋੜ ਨਾ, ਲਾ ਲਾ, ਫਟਾਫਟ ਕਰ, ਛੇਤੀ ਕਰ। ਹੁਣ ਮੈਂ ਹੀ ਕੰਮ ਕਰਵਾਵਾਂਗੀ, ਕਿ ਤੁਸੀਂ ਨਹੀਂ ਕਰਵਾਉਣ ਜੋਗੀਆਂ ਹੈਗੀਆਂ।
ਚਾਈ ਵੇਲਾ ਕਿਸ ਤਰ੍ਹਾਂ ਮੇਰੀ ਬਾਂਹ ਛੁਡਾ ਕੇ ਤੇ ਕੁੜੀ ਨੂੰ ਫਟਾਫਟ ਧਰੂ ਕੇ ਲੈ ਗਈ ਉਹ।
ਹਾਂ, ਆਹੋ
ਤੇ ਉਸ ਤਰ੍ਹਾਂ ਕਹਿੰਦੀ ਮੇਰੇ ਕੋਲ ਤੁਰਿਆ ਨੀ ਜਾਂਦਾ, ਮੇਰੇ ਗੋਡਿਆਂ 'ਚ ਦਰਦ ਹੁੰਦੀ ਹੈ, ਤੇ ਕਿੱਡਾ ਜ਼ਬਰਦਸਤੀ ਕੰਮ ਕਰਾਉਣ ਡਈ ਉਹਦੇ ਕੋਲੋਂ।
ਆਹੋ, ਵੇਖ, ਆ ਵੇਖ ਕਿਸ ਤਰ੍ਹਾਂ ਵੇ ਫਟਾਫਟ ਭੱਜੀ, ਵੇਖ ਕਿਸ ਤਰ੍ਹਾਂ ਗਈ ਉਹ।
ਆਹ
ਮੈਂ ਤੇ ਆ ਵੇਖ ਕੇ ਇਹਨੂੰ ਹੈਰਾਨ ਹੋ ਗਈ ਆ। ਹੋ ਗਿਆ ਆ ਫੇਰ ਮੈਂ ਕਹਿੰਦੀ ਫੇਰ ਇਹਨੂੰ ਅਲੱਗ ਪਤਾ ਜਾਣਾ ਇੱਕ ਵਾਰੀ, ਵੇਖ ਤੇ ਸਹੀ ਜਰਾ।
ਤੇ ਹੁਣੇ ਜੇ ਸਮੀਰ ਭੈਣ ਜੀ ਆ ਗਏ ਨਾ ਤੇ ਫੇਰ ਵੇਖੀ ਦੱਸਣਗੇ। ਹਾਂ, ਮੇਰੇ ਵੱਲੋਂ ਨਾ ਕਈ, ਮੈਂ ਤੇ ਅੱਗੇ ਕਹਿਣ ਡਈ ਆ ਕਿ ਨਾ ਕਰਵਾਓ ਕੁੜੀ ਕੋਲੋਂ ਕੰਮ।